ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2-3 ਵੱਜ ਗਏ।
ਫੌਜੀ ਮੋਦੀਖਾਨਾ ਸੀਸੀਟੀਵੀ ਹੱਬ ਵੱਲੋਂ ਸੀਸੀਟੀਵੀ ਕੈਮਰੇ ਹਿੱਕਵਿਜ਼ਨ ਦੀ ਫਿਟਿੰਗ ਹੋ ਗਈ ਹੈ ਕੰਪਲੀਟ। ਦੇਖੋ ਜੀ, ਇਹ ਰੈਸਟੋਰੈਂਟ ਦੇ ਵਿੱਚ ਚਾਰ ਕੈਮਰੇ ਲੱਗੇ ਹੋਏ ਨੇ। ਦੇਖੋ ਕਿੰਨੀ ਵਧੀਆ ਕੁਆਲਿਟੀ ਆ, ਪੂਰੀ ਕਲੈਰਿਟੀ ਆ ਰਹੀ ਹੈ। ਇੱਕ ਰੈਸਟੋਰੈਂਟ ਦੇ ਵਿੱਚ ਕੈਮਰੇ ਲੱਗੇ ਨੇ, ਅੱਜ ਉਦਘਾਟਨ ਹੈ। ਅਸੀਂ ਬਿਲਕੁਲ ਹੀ ਵਾਜਬ ਰੇਟ ਤੇ ਕੈਮਰੇ ਲਾਉਂਦੇ ਹਾਂ, ਬਿਲਕੁਲ ਘੱਟ ਤੋਂ ਘੱਟ ਰੇਟ ਦੇ ਵਿੱਚ ਕੈਮਰੇ ਲਾਉਂਦੇ ਹਾਂ ਜੀ। ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਹਿੱਕਵਿਜ਼ਨ ਦੇ day night HD with audio ਕੈਮਰੇ ਨੇ ਜੀ। ਦੇਖੋ ਕਿਆ ਇਹਨਾਂ ਦੀ ਕੁਆਲਿਟੀ ਹੈ ਜੀ। ਤੁਸੀਂ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ। ਆਪਾਂ ਬਿਲਕੁਲ ਘੱਟ ਤੋਂ ਘੱਟ ਰੇਟ ਦੇ ਵਿੱਚ ਕੈਮਰੇ ਲਾਵਾਂਗੇ। ਇਹ ਸੇਵਾ, ਸਾਨੂੰ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ ਜੀ। ਦੇਖੋ ਜੀ, ਇਹ DVR ਲੱਗਾ ਹੋਇਆ ਹੈ, ਵਾਈਫਾਈ ਲੱਗਾ ਹੋਇਆ ਹੈ ਤੇ ਇਹ LED ਲੱਗੀ ਹੋਈ ਹੈ। ਦੇਖੋ ਇਹਨਾਂ ਦਾ ਕਿੰਨਾ ਵਧੀਆ ਕੰਬੀਨੇਸ਼ਨ ਹੈ ਜੀ। ਤੁਸੀਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।